ਸਲੋਕੁ ॥ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਨਨਹਾਰ ॥ ਜਾ ਕੈ ਸਿਮਰਨਿ ਉਧਰੀਐ ਨਾਨਕ ਤਿਸੁ ਬਲਿਹਾਰ।
ਸਰਬ ਕਲਾ ਭਰਪੂਰ ਪ੍ਰਭ, ਪ੍ਰਭ ਹੈ ਜਿਹੜਾ ਸਾਰੀਆਂ ਕਲਾਂ ਦੇ ਵਿੱਚ ਭਰਪੂਰ, ਸਾਰੀਆਂ ਹੀ ਉਹਦੇ ਵਿੱਚ ਜਿੰਨੀਆਂ ਕਲਾਵਾਂ ਹੈ, ਜਿੰਨਾ ਗਿਆਨ ਹੈ, ਜਿੰਨੀਆਂ ਕਲਾਵਾਂ ਨੇ ਸੰਸਾਰ ਦੇ ਵਿੱਚ,
ਸਾਰੇ ਗੁਣ ਉਹਦੇ
ਸਾਰੇ ਉਹ ਭਰੇ, ਉਹਨੇ ਹੀ ਪੈਦਾ ਕੀਤਾ। ਜੋ ਉਹਦੀ ਕਲਾਵਾਂ ਹੈ ਤਾਂ ਹੀ ਸੰਸਾਰ ਪੈਦਾ ਕੀਤਾ। ਜਿਹਨੂੰ ਜਿਹੜੀ ਕਲਾ ਚਾਹੀਦੀ ਉੱਥੋਂ ਮਿਲ ਜੂਗੀ, ਇਹਦਾ ਮਤਲਬ ਇਹ ਵੀ ਹੈ। ਬਿਰਥਾ ਜਾਣਨ ਹਾਰ, ਫਿਰ ਦੂਜੀ ਗੱਲ ਇਹ ਹੈ, ਉਹ ਬਿਰਥਾ ਵੀ ਜਾਣਦਾ ਸਾਰਿਆਂ ਦੇ ਬਿਨਾਂ ਬੋਲੇ ਹੀ। ਜਿਹਨੂੰ ਜਿਹੜੀ ਚੀਜ਼ ਚਾਹੀਦੀ ਉਹਨੂੰ ਦੇ ਦਿੰਦਾ।
ਭਗਤ ਭਗਤ ਦੇ ਭਗਤ ਕੀ ਕਰਨਾ
ਕਲਾ ਜਿਹੀ ਜਿਹੀ ਕਿਸੇ ਨੂੰ ਚਾਹੀਦੀ ਹੁੰਦੀ ਉਹ ਜਿਹੀ ਮਿਲ ਜਾਂਦੀ ਹੈ। ਬਿਰਥਾ ਜਾਣਨ ਹਾਰ,
ਜਾ ਕੈ ਸਿਮਰਨਿ ਉਧਰੀਐ ਨਾਨਕ ਤਿਸੁ ਬਲਿਹਾਰ।
ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ।
ਬਿਰਥਾ ਹੁੰਦੀ ਹੈ ਵੀ ਅੰਦਰ ਦੀ ਜਿਹੜੀ ਉਹਦੀ ਡਿਮਾਂਡ ਹੈ ਜਾਂ ਉਹਦੀ ਅਵਸਥਾ।
ਅਵਸਥਾ।
ਨਾ ਨਾ, ਬੁੱਧੀ ਕਹਿ ਰਹੀ ਹੈ, ਮਨ ਬੁੱਧੀ ਕਹਿ ਰਹੇ ਨੇ। ਜਿਹੜਾ ਪ੍ਰਭ ਹੈ ਸਾਡਾ, ਇਹ ਸਰਬ ਕਲਾ ਭਰਪੂਰ ਹੈ। ਸਾਡੇ ਅੰਦਰਲੀ ਬਿਰਥਾ ਵੀ ਜਾਣਦਾ ਹੈ,
ਬਿਰਥਾ ਜਾਣਨਹਾਰ
ਅਸੀਂ ਕੀ ਚਾਹੁੰਦੇ ਇਹ ਵੀ ਜਾਣਦਾ। ਇਹ ਆਪਣੇ ਮਨ ਦੀ ਗੱਲ ਕੌਣ ਨਹੀਂ ਜਾਣਦਾ?
ਜੋ ਚਾਹਤ ਆ ਸਾਡੀ।
ਹਾਂ, ਗੱਲ ਇੱਥੇ ਕਰਨੀ ਹੈ ਵੀ ਬਿਰਥਾ ਵੀ ਜਾਣਦਾ ਸਾਡੀ, ਸਾਰੀਆਂ ਕਲਾਵਾਂ 'ਚ ਭਰਪੂਰ ਵੀ ਹੈ।
ਸਾਡੀ ਅਵਸਥਾ ਵੀ ਜਾਣਦਾ, ਅਵਸਥਾ।
ਪਰ ਹਾਂ, ਜਾ ਕੇ ਸਿਮਰਨ ਉਤਰੀ ਗਏ। ਹੁਣ ਸਾਡਾ ਆਧਾਰ ਜੇ ਇਹ ਸਿਮਰਨ ਕਰੂ ਤਾਂ ਹੁਣ
ਜਾ ਕੈ ਸਿਮਰਨਿ ਉਧਰੀਐ ਨਾਨਕ ਤਿਸੁ ਬਲਿਹਾਰ।
ਉਤਰੀਏ ਅਸੀਂ, ਸਿਮਰਨ ਇਹ ਕਰੇ। ਹੁਣ ਅਸੀਂ ਤਾਂ ਮਨ ਸਮਝਾਉਣਾ ਸੀ, ਮੈਂ ਮਨ ਸਮਝਾ ਲਿਆ, ਅਸੀਂ ਤਾਂ ਬੈਠੇ ਹਾਂ। ਹੁਣ ਇਹਨੂੰ ਵੀ ਪਤਾ ਵੀ ਜਦ ਬੈਠਣੇ ਘਰ ਆ ਕੇ, ਫਿਰ ਉਹ ਕਹਿੰਦਾ ਸਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੋਂ ਮੈਨੂੰ ਬੁੱਧੀ ਉਹ ਕਹਿੰਦੀ ਹੈ ਨਾ, ਸਤਿਗੁਰ ਤੁਮਰੇ ਕਾਸ ਬਾਰੇ।
ਜਾ ਕੇ ਸਿਮਰਨ ਉਤਰੀ ਹੈ।
ਹੁਣ ਉਹੀ ਗੱਲ ਕਹਿ ਰਹੀ ਹੈ ਵੀ ਇਹਨੂੰ ਬਿਰਥਾ ਪਤਾ ਹੀ ਹੈ ਵੀ ਆ ਕੇ ਕਿਉਂ ਬੈਠੇ ਨੇ, ਭਾਈ ਭੁੱਖੇ ਨੇ ਆ ਕੇ ਬੈਠੇ ਨੇ, ਘਰਦਿਆਂ ਨੂੰ ਵੀ ਪਤਾ ਹੀ ਹੈ ਭਾਈ ਹੁਣ ਰੋਟੀਆਂ ਜਾਂ ਚਾਹ ਪਾਣੀ ਇਹਨਾਂ ਨੂੰ ਦੇਣਾ, ਪਤਾ ਹੀ ਹੈ ਉਹਨਾਂ ਨੂੰ ਵੀ ਆਏ ਨੇ ਮਹਿਮਾਨ।
ਆ ਬੇੜਾ ਇਹਨਾਂ ਦਾ ਵੀ ਹੋਇਆ।
ਬਿਰਥਾ ਜਾਣਨ ਹਾਰ, ਜਾ ਕੇ ਸਿਮਰਨ ਉਤਰੀਏ, ਸਿਮਰਨ ਇਹ ਕਰੂਗਾ। ਜਬ ਮਨ ਬੁੱਧੀ ਨਾਲ ਕਰਨਾ ਤੇ ਸਿਮਰਨ ਚਿੱਤ ਨਾਲ ਕਰਨਾ। ਹੁਣ ਚੇਤਾ ਕਰ ਕੀ ਕਰਨਾ ਹੈ ਆਪਾਂ,
ਜਾ ਕੈ ਸਿਮਰਨਿ ਉਧਰੀਐ ਨਾਨਕ ਤਿਸੁ ਬਲਿਹਾਰ।
ਚੇਤਾ ਕਰ ਕੀ ਕਰਨਾ ਹੈ। ਪੁਰਾਣੇ ਤੋਂ ਆਇਓ, ਉਹ ਆਇਆ ਸੀ ਲਾਹਾ ਲੈਣ ਤਾਂ ਇੱਥੇ ਆ ਕੇ ਮਨ ਫਸਾ ਲਿਆ ਹੋਰੇ ਪਾਸੇ, ਉਹਦਾ ਹੀ ਮਨ ਦੂਏ ਪਾਸੇ ਲਾ ਲਿਆ।
ਲਾਹਾ ਲੈਣ
ਇਸੇ ਤਿੰਨ ਬੇੜਾ ਜੀ ਤੇ ਹਾਂ ਤਿੰਨ ਬੇੜਾ ਤੇਰੇ ਜੀ ਫਿਰ ਇਹ ਜੀ ਹੈ, ਉਹ ਮਨ।
ਉਹਨਾਂ ਨੂੰ ਤੇਰੇ ਜੀਭ ਤੇ ਲਿਖੀ
ਬਸ ਮਨ ਔਰ ਜੀ ਦਾ ਹੀ ਫਰਕ ਹੈ। ਜੀ ਅੰਦਰਲਾ ਹੁੰਦਾ, ਮਨ ਬਾਹਰਲਾ ਹੁੰਦਾ। ਜਿਹੜਾ ਉਲਟੀ ਕਰਦਾ ਜੀ ਹੈ, ਜਿਹੜਾ ਬਾਹਰੋਂ ਦੇਖ ਕੇ ਖਾ ਲੈਂਦਾ ਮਨ। ਤੇ ਜੀ ਐਕਸੈਪਟ ਨਾ ਕੀਤੀ ਜੀ ਨੇ, ਖਾਧੀ ਖੁਰਾਕ, ਉਹ ਜੀ ਨੇ ਉਲਟੀ ਕੀਤੀ ਹੈ ਅੰਦਰਲੇ ਨੇ।
ਮਨ ਤਾਂ ਖਾਲੀ ਸੀ।
ਮਨ ਨੇ ਤਾਂ ਖਾ ਲਈ ਸੀ, ਉਹਨੂੰ ਚੰਗੀ ਲੱਗੀ ਸੀ ਪਹਿਲਾਂ, ਉਹਦਾ ਦੇਖ ਲਿਆ ਵਧੀਆ ਚੰਗੀ ਸੀ, ਉਹਨੂੰ ਤਾਂ ਖਾ ਲਈ ਸੀ। ਜੀ ਨੇ ਦੇਖਿਆ ਵੀ ਇਹਨੇ ਉਲਟੀ ਚੀਜ਼ ਖਾਧੀ, ਉਹ ਕੱਢ ਕੇ ਬਾਹਰ ਮਾਰਦਾ।
ਅਸ਼ਟਪਦੀ। ਟੂਟੀ ਗਾਂਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਿਤਪਾਲ।
ਇਹ ਗੋਪਾਲ ਨੇ ਟੁੱਟੀ ਗੰਢ ਨਹੀਂ ਆਉਣਾ ਆਪਣੀ ਉੱਥੇ। ਆਪਾਂ ਹੁਣ ਸੱਚਖੰਡ ਤੋਂ ਟੁੱਟੇ ਨਹੀਂ ਹੋਏ ਸਤਿਗੁਰੂ ਨੂੰ।
ਹਾਂ,
ਇਹ ਗੋਪਾਲ ਟੁੱਟੀ ਗੰਢ ਹਾਰ ਹੈ,
ਜਿਹੜਾ ਪ੍ਰਭ ਉਹੀ ਗੋਪਾਲ ਹੈ।
ਕੋਈ ਗੋਪਾਲ
ਸਰਬ ਜੀਆਂ ਆਪੇ ਪ੍ਰਿਤਪਾਲ।
ਸਰਬ ਜੀ ਆਪੇ ਪ੍ਰਤਪਾਲ। ਇਹ ਜੀਆਂ ਚ ਸਾਰਿਆਂ ਚ ਪ੍ਰਤਪਾਲ ਇਹੀ ਕਰਦਾ, ਸਾਰੇ ਜੀਆਂ ਦਾ ਗੋਪਾਲ ਇਹੀ ਆ। ਇਹ ਕ੍ਰਿਸ਼ਨ ਹੈ, ਇਹ ਮਨ ਕਾਲੇ ਵਾਲਾ, ਬਾਹਰ ਨਹੀਂ ਆ ਕ੍ਰਿਸ਼ਨ ਕੋਈ। ਤਾਂ ਹੀ ਕ੍ਰਿਸ਼ਨ ਕਹਿੰਦਾ ਜੋ ਮੈਂ ਕ੍ਰਿਸ਼ਨ ਤੁਹਾਨੂੰ ਦੀਂਦਾ ਇੱਕੋ ਹੀ ਆ, ਦੋ ਨਹੀਂ ਹਨ। ਮਨ ਇੱਕੋ ਹੀ ਆ, ਦੋ ਨਹੀਂ ਹਨ। ਸਰਬ ਜੀ ਆਪੇ ਪ੍ਰਤਪਾਲ, ਸਾਰੇ ਜੀਆਂ ਦੀ ਪ੍ਰਤਪਾਲ ਆਪੇ ਕਰਦਾ।
ਜਦ ਤੱਕ ਭਵ ਸਾਗਰ ਚ ਆਇਆ ਉਦੋਂ ਤੱਕ ਕ੍ਰਿਸ਼ਨ ਹੈ।
ਹਾਂ ਹਾਂਜੀ,
ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ।
ਉਹ ਰਾਮ ਵਾਲੀ ਆਵਾਜ਼ ਤੈਨੂੰ ਸੱਚਖੰਡੋਂ ਸਲਾਹ ਆਉਂਦੀ ਜਿਹੜੀ ਉਹ ਹੈ। ਰਾਮ ਵਾਲੀ ਆਵਾਜ਼ ਤਾਂ ਪੂਰਨ ਬ੍ਰਹਮ ਦੀ ਆਵਾਜ਼ ਉਹਨੂੰ ਸੱਚਖੰਡੋਂ ਆਉਂਦੀ ਜਿਹੜੀ ਉਹ ਹੈ ਸਲਾਹ। ਸਲਾਹ ਅੱਡ ਆਉਂਦੀ ਹੈ, ਇਹ ਅੱਡ ਇੱਥੇ ਕੁਝ ਕਰਦਾ ਆਪਣਾ ਇੱਧਰ ਉੱਧਰੋਂ ਝਾਕ ਕੇ ਗੱਲਾਂ ਕਰਕੇ ਸਿੱਖ ਕੇ ਇੱਥੇ ਦੀ ਅਲੱਗ ਹੈ, ਉਧਰੋਂ ਅਲੱਗ ਆਉਂਦੀ।
ਝਾਕ ਕੇ
ਇੱਕ ਦੁਨਿਆਵੀ ਮੱਤ ਹੈ, ਇੱਕ ਕੁਦਰਤੀ ਮੱਤ ਹੈ ਅੰਦਰ ਦੀ ਅੰਤਰਾਤਮਾ ਦੀ ਆਵਾਜ਼। ਇੱਕ ਕੰਨਾਂ 'ਚ ਆਵਾਜ਼ ਪੈਂਦੀ ਹੈ ਉਹ ਸੰਸਾਰੀ, ਇੱਕ ਅੰਤਰਾਤਮਾ ਦੀ ਆਵਾਜ਼। ਹਾਂਜੀ,
ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ।
ਵੈਸੇ ਸਗਲ ਕੀ ਚਿੰਤਾ ਜਿਸ ਮਨ ਮਾਹੇ, ਜਿਹਦੇ ਮਨ 'ਚ ਸਾਰਿਆਂ ਦੀ ਚਿੰਤਾ ਹੋਵੇ, ਇਹਦੇ ਤਾਂ ਆਪਣੇ ਮਨ ਦੀ ਚਿੰਤਾ ਹੈ ਕੱਲੇ ਕੱਲੇ ਦੀ। ਜਿਹਦੇ ਅੰਦਰ ਸਭ ਦੀ ਚਿੰਤਾ ਹੋਵੇ ਤੇ ਤੇ ਬਿਰਥਾ ਕੋਈ ਨਾ, ਉਹਦੇ ਵੀ ਬਿਰਥਾ ਕੋਈ ਨਹੀਂ, ਸਾਰਿਆਂ ਦੇ ਅੰਦਰ ਉਹ ਵੀ ਹੁਕਮ ਵੀ ਸਾਰਿਆਂ ਦੇ ਅੰਦਰ ਹੈ।
ਹਾਕਮ ਵੀ ਸੱਚਖੰਡ ਦਾ ਜਿਹੜਾ ਹੈ ਨਾ ਧਿਆਨ, ਉਹ ਵੀ ਸਾਰਿਆਂ ਦੇ ਵਿੱਚ ਹੈ।
ਇਹਦਾ ਤਾਂ ਆਪਣਾ ਇੰਡੀਵਿਜੂਅਲ ਆਪਣੇ ਮਨ ਤੇ ਹੈਗਾ ਹੀ ਉਹਨਾਂ ਦੇ ਸਾਰਿਆਂ ਦੇ।
ਹਾਂ, ਉਹਦਾ ਸਾਰਿਆਂ, ਜਿਹਦਾ ਸਾਰਿਆਂ ਤੇ ਹੋਰ ਹੈ, ਜਿਹਦਾ ਆਪਣੇ ਆਪਣੇ ਤੇ ਹੈ ਉਹ ਹੋਰ ਹੈ। ਇੱਕ ਰਾਜਾ ਰਾਮ ਹੈ, ਇੱਕ ਰਾਮ। ਰਾਜਾ ਰਾਮ ਨੇ ਕੱਕੜੀਆਂ ਬੜੇ ਬਣਾਏ ਨੇ, ਕਿ ਬੂਝਣ ਵਾਲੇ ਖਾਏ, ਬੂਝਣ ਵਾਲਾ ਰਾਮ ਨੇ ਖਾ ਲਏ। ਰਾਜਾ ਰਾਮ ਨੇ ਬਣਾਏ, ਰਾਮ ਨੇ ਖਾ ਲਏ। ਉਹ ਵੀ ਬੁੱਝਣ ਵਾਲੇ ਨੇ ਖਾ ਲਏ, ਜਿਹੜੇ ਬਿਨ ਬੁੱਝੇ ਪਸ਼ੂ ਢੋਰ ਤੇ ਲੰਘੇ, ਸੁੰਘ ਕੇ ਹੀ ਲੰਘੇ। ਗੁਰਬਾਣੀ ਨੂੰ ਸੁਣ ਕੇ ਥੋੜਾ ਜਿਹਾ ਖੁਸ਼ਬੂ ਕਹਿੰਦਾ ਨਹੀਂ ਬਈ ਫਿੱਟ ਨਹੀਂ ਹੈ। ਕਿਉਂ? ਖੁਸ਼ਬੂ ਜ਼ਿਆਦਾ ਤੇਜ਼ ਹੈ, ਮੱਖੀ ਚੰਦਨ ਪਰ
ਪਰ ਹੜਾ ਜਹ ਬਗੰਧ ਤਾਂ ਜਾਏ।
ਜਾ ਵਿਗਨ ਤਾਂ ਜਾਏ। ਉਹ ਮੱਖੀ ਛੱਡ ਗਈ ਸੁੰਘ ਕੇ, ਖੁਸ਼ਬੂ ਤੇਜ਼ ਜ਼ਿਆਦਾ ਸੀ, ਫਿੱਟ ਨਹੀਂ ਆਈ ਉਹਨੂੰ। ਇੰਨਾ ਸੱਚ ਨਹੀਂ ਕਹਿੰਦਾ ਬਈ ਮੁਸ਼ਕਲ ਹੈ, ਇੰਨਾ ਸੱਚ ਔਖਾ ਹੈ। ਹਾਂ,
ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ।
ਜਿਹੜੇ ਪਰਮੇਸ਼ਰ ਦੇ ਅੰਦਰ ਸਾਰਿਆਂ ਦੀ ਚਿੰਤਾ, ਉਹਦੇ ਵੀ ਵਿਰਥਾ ਕੋਈ ਨਹੀਂ, ਉਹ ਵੀ ਸਾਰਿਆਂ ਦੇ ਨਾਲ ਹੈ। ਉਹ ਵੀ ਉਹ ਤਾਂ ਸਰਬ ਵਿਆਪੀ ਹੈ ਹੀ ਹੈ, ਸਰਬ ਵਿਆਪੀ ਹੈ। ਉਹਦੇ ਵਿਰਥਾ ਕਿਵੇਂ ਕੋਈ ਹੋਈ? ਉਹ ਵੀ ਨਾਲ ਹੈ ਸਭ ਦੇ। ਹਾਂਜੀ,
ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ।
ਰੇ ਮਨ ਮੇਰੇ ਸਦਾ ਹਰ ਜਾ, ਪਰ ਤੂੰ ਜਪਣਾ ਹਰੇ ਆਪਣਾ ਮੂਲ ਹੈ, ਜਪਣਾ ਇਸੇ ਨੂੰ ਆ, ਆਪਣਾ ਇਸੇ ਨਾਲ ਕਰਨਾ, ਇਹਨੇ ਅਗਲਾ ਕਰਨਾ ਨਾ ਕੰਮ।
ਹਰ ਜਾਪ।
ਉਹ ਆਏਗਾ ਕੰਮ।
ਨਾਲੇ ਮੈਸੇਜ ਉਹਦੇ ਕੋਲੇ ਆਉਣਾ।
ਹਾਂ, ਮੈਂ ਸਹੀ ਉਹਦੇ ਕੋਲੇ ਹੁਣ ਜੇ ਆਪਾਂ ਜਪਾਂਗੇ ਵੀ ਆਪਣਾ ਇਹ ਸਿਮਰਨ ਕਰੂ, ਜੇ ਆਪਾਂ ਜਪਾਂਗੇ ਸਿਮਰਨ ਇਹ ਕਰੂ, ਜੇ ਆਪਾਂ ਜਪ ਛੱਡਤਾ ਉਹਨੇ ਸਿਮਰਨ ਕਰਨਾ ਨਹੀਂ। ਕਈ ਫੌਜੀ ਆਉਂਦੇ ਤੇ ਸਾਡੇ ਆਪਣੇ ਰਿਟਾਇਰ ਹੋ ਕੇ ਆ ਜਾਂਦੇ, ਛੁੱਟੀ ਆ ਜਾਂਦੇ। ਉਹ ਫੌਜ ਦੇ ਵਿੱਚ ਬੜਾ ਉੱਠਣਾ ਟਾਈਮ ਤੇ ਕੰਮ ਕਰਨਾ, ਆਪਣੇ ਲੋਕ ਸੁਸਤ ਹੁੰਦੇ ਸੀ। ਉਹਨਾਂ ਨੇ ਘਰਦਿਆਂ ਨੂੰ ਆ ਕੇ ਜੇ 2 ਮਹੀਨੇ ਛੁੱਟੀ ਆ ਕੇ ਉਹਨਾਂ ਨੂੰ ਬਸ ਪਾ ਦੇਣਾ ਆਪਣੇ ਭਾਈਆਂ ਨੂੰ, ਸਾਜਰੇ ਉੱਠਣਾ, ਕੰਮ ਕਰਨਾ, ਸਾਰਾ ਦਿਨ ਆਪ ਨਾਲ ਜਾਣਾ।
ਵੀ ਸਾਜਰੇ ਉੱਠੋ।
ਕਹਿੰਦੇ ਯਾਰ ਫੌਜੀ ਆ ਸਾਡੀ ਬਸ ਕਹਾਤੀ 2 ਮਹੀਨੇ।
ਉਹ ਕੰਮ ਵਿਹਲੇ ਰਹਿ ਕੇ ਰਾਜੀ ਨਹੀਂ ਸੀ, ਵਿਹਲੇ ਰਹਿਣ ਨਹੀਂ ਦਿੰਦੇ, ਉਹਨਾਂ ਦਾ ਸੁਭਾਅ ਬਣਿਆ ਸੀ ਵਿਹਲੇ ਨਹੀਂ ਰਹਿਣਾ। ਇਹ ਜਦੋਂ ਜਪਣ ਵਾਲੇ ਜਿਹੜੇ ਹੁੰਦੇ ਵਿਹਲੇ ਰਹਿ ਕੇ ਰਾਜੀ ਨਹੀਂ ਹੁੰਦੇ।
ਰੇ ਮਨ ਮੇਰੇ ਸਦਾ ਹਰ ਜਾਪ।
ਉਹ ਜਿਹੜਾ ਦਲਿੱਦਰੀ ਨਹੀਂ ਹੁੰਦੇ, ਉਹ ਦਲਿੱਦਰ ਹੈ ਨਾ, ਉਹਦਾ ਦਲਿੱਦਰ ਦੀ ਚਿੱਤ ਦਾ ਜਾਂਦੇ ਜਪੂ, ਉਹ ਦਲਿੱਦਰੀ ਉਹ ਵੀ ਨਹੀਂ ਫਿਰ ਰਹਿ ਸਕਦਾ। ਉਹ ਇਹ ਜਪਦਾ ਤਾਂ ਹੈ ਵੀ ਉਹਨੂੰ ਪਤਾ ਲੱਗੇ ਵੀ ਇਹ ਤਾਂ ਮੇਰੇ ਵੀ ਅੱਧਾ ਘੰਟਾ ਪਹਿਲਾਂ ਉੱਠ ਖੜੇ। ਜੇ ਹੁਣ ਚੇਲੇ ਅੱਧਾ ਘੰਟਾ ਪਹਿਲਾਂ ਉੱਠਣ, ਗੁਰੂ ਵੀ ਦੇਖਦਾ ਵੀ ਉੱਠਣਾ ਤਾਂ ਮੈਨੂੰ ਘੰਟਾ ਪਹਿਲਾਂ ਚਾਹੀਦਾ, ਇਹ ਚੇਲੇ ਪਹਿਲਾਂ ਉੱਠਣ ਲੱਗ ਗਏ, ਉਹਨੂੰ ਔਖਾ ਕਰ ਦਿੰਦੇ ਨੇ ਪੈਣਾ। ਇਹ ਵੀ ਤਰੀਕਾ ਨਾ ਆਪਣੇ ਇੱਥੇ ਵਾਲੀ ਉਹ ਗੱਲ ਹੈ ਕਿ ਚੇਲਾ ਉੱਥੇ ਜਪ ਸ਼ੁਰੂ ਰੱਖੂ ਤੇ ਗੁਰੂ ਨੇ ਉਹਨੂੰ ਕਹਿ ਤਾਂ ਸਕਦਾ ਨਹੀਂ ਵੀ ਤੂੰ ਸਿਮਰਨ ਕਰ, ਕਹਿ ਤਾਂ ਸਕਦਾ ਨਹੀਂ, ਮੈਸੇਜ ਤਾਂ ਦੇ ਦਿੱਤਾ
ਹੂੰ।
ਬਿਨਾਂ ਬੋਲੇ ਤੇ ਹੀ ਕਹਿੰਦਾ ਬਿਨ ਬੋਲੇ ਸਭ ਕੁਝ, ਮੈਨੂੰ ਪਤਾ ਬਿਨ ਬੋਲੇ ਜਾਣਦਾ ਸਭ ਕੁਝ, ਇਹ ਕਿਉਂ ਕਰਦਾ ਇਹ ਵੀ ਉਹ ਜਾਣਦਾ,
ਜਾਣਦਾ। ਹੂੰ।
ਇਹ ਕਿਉਂ ਕਰਦਾ ਜਬ ਇਹ ਵੀ ਉਹ ਜਾਣਦਾ
ਇਹਦੇ ਪਿੱਛੇ ਕੀ ਭੁੱਖ ਹੈ ਇਹਦੀ?
ਨਾ ਵੀ ਮੈਨੂੰ ਕਰਨਾ ਚਾਹੀਦਾ, ਮੈਂ ਤੈਨੂੰ ਕਹਿਣਾ ਤਾਂ ਹੈ ਨਹੀਂ, ਪਰ ਤੈਨੂੰ ਕਰਨਾ ਚਾਹੀਦਾ ਤਾਂ ਕਰਦਾ।
ਹੂੰ।
ਤੇ ਮੈਂ ਕਰਦਾ ਤੂੰ ਕਿਉਂ ਨਹੀਂ ਕਰਦਾ? ਮੈਂ ਆਪਣੀ ਭਗਤੀ ਕਰਦਾ, ਤੂੰ ਆਪਣੀ ਕਿਉਂ ਨਹੀਂ ਕਰਦਾ? ਬਣਿਆ ਬੈਠਾ ਮੇਰਾ ਗੁਰੂ ਹੈ,
ਹੂੰ।
ਬਟ ਕਹੋ ਨਾ ਮੇਰਾ ਗੁਰੂ ਹੈ, ਤੇ ਭਗਤੀ ਜਿਹਨੇ ਮੈਂ ਕਰਦਾ ਉਹਨੇ ਵੀ ਨਹੀਂ ਕਰਦਾ। ਇਹ ਇਹਦੇ ਦਿਲ 'ਚ ਇਹ ਹੈ ਤਾਂ ਕਰਦਾ। ਫਿਰ ਉਹ ਬਿਨ ਬੋਲੇ ਜਾਣਦਾ ਨਾ ਸਭ ਕੁਝ, ਇਹਨੂੰ ਵੀ ਪਤਾ ਬਿਨ ਬੋਲੇ ਸਭ ਕੁਝ ਜਾਣਦਾ। ਇਹ ਜਾਣ ਕੇ ਕਹਿੰਦਾ ਬਿਨ ਬੋਲੇ ਸਭ ਕੁਝ ਜਾਣਦਾ, ਤੂੰ ਦੇਖ ਇਹ ਤਾਂ ਬਿਨ ਬੋਲੇ ਸਭ ਕੁਝ ਜਾਣਦਾ। ਅਸੀਂ ਭਗਤੀ ਕਿਉਂ ਕਰਦੇ ਹਾਂ ਇਹ ਵੀ ਜਾਣਦਾ, ਜਪਦੇ ਕਿਉਂ, ਇਹ ਵੀ ਉਹਨੂੰ ਸਮਝ ਹੈ ਇਹਦੇ ਪਿੱਛੇ ਕੀ ਹੈ। ਇਹ ਬਹੁਤ ਪਾਸੇ ਨੂੰ ਅਰਥ ਜਾਂਦੇ ਹੁੰਦੇ ਨੇ, ਇੱਕੋ ਪਾਸੇ ਨੂੰ ਨਹੀਂ ਅਰਥ ਜਾਂਦੇ। ਹਾਂਜੀ,
ਇਹ ਹੁਆ ਸੱਚ ਹੈ।
ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ।
ਅਵਿਨਾਸ਼ੀ ਪ੍ਰਭ ਆਪੇ ਆਪੇ, ਪ੍ਰਭ ਆਪਣੇ ਆਪ ਅਵਿਨਾਸ਼ੀ ਹੈ। ਤਾਂ ਜੈਸਾ ਜਪੀਏ ਤੈਸਾ,
ਜੈਸਾ ਸਿਵੇ ਤੈਸਾ।
ਜੈਸਾ ਹਾਂ ਸੇਵੇ ਤੈਸਾ ਹੋਏ, ਸੇਵਾ ਜਪਣਾ ਸੇਵਾ ਹੀ ਹੈ, ਜੈਸਾ ਸੇਵੇ ਤੈਸਾ ਹੋਏ। ਜੇ ਅਵਿਨਾਸ਼ੀ ਆਪਾਂ ਅਵਿਨਾਸ਼ੀ ਹੋ ਜਾਓ, ਅਵਿਨਾਸ਼ੀ ਤਾਂ ਹੋਣਾ ਹੀ ਹੋਣਾ ਆਪਾਂ ਨੇ, ਆਪਾਂ ਅਵਿਨਾਸ਼ੀ ਹੋਣ ਦੀ ਆਪਣੀ ਗੱਲ ਰੱਖੀਏ ਤਿਆਰ। ਹਾਂਜੀ,
ਆਪਨ ਕੀਆ ਕਛੂ ਨ ਹੋਏ, ਜੇ ਸੋ ਪ੍ਰਾਣੀ ਲੋਚੇ ਕੋਏ।
ਆਪਣ ਕੀ ਕੁਛ ਨਾ ਹੋਏ, ਆਪਣਾ ਕੀ ਕੁਛ ਨਹੀਂ ਹੁੰਦਾ ਜੇ ਸੋ ਪ੍ਰਾਣੀ ਲੋਚੇ ਕੋਈ।
ਜੇ ਸੋ ਪ੍ਰਾਣੀ ਲੋਚੇ ਕੋਏ।
ਇਹ ਕੀ ਗੱਲ ਹੈ ਭਲਾ? ਜਿਹੜੇ ਆਪਣੇ ਆਪ ਬਿਨਾਂ ਆਪਣੇ ਮੂਲ ਤੇ ਮਾਲਾ ਫੇਰਦੇ ਨੇ, ਸਮਾਧੀ ਲਾਉਂਦੇ ਨੇ, ਆਪਣਾ ਕੀ ਕੁਝ ਨਹੀਂ ਹੋਣਾ। ਹਾਂ, ਜੇ ਤੁਸੀਂ ਕਹੋ ਅਸੀਂ ਤਰ ਜਾਂਗੇ, ਅਸੀਂ ਨਿਕਲ ਜਾਂਗੇ, ਜੇ ਸੋ ਪ੍ਰਾਣੀ ਲੋਚੇ ਕੋਈ।
ਇਹ ਤਾਂ ਆਪ ਜਪਣਾ ਹੈ, ਉਹਨੇ ਸਿਮਰਨ ਕਰਨਾ ਤੇ ਗਾਹਾਂ ਨਾਲ ਹੀ ਹੈ ਪਰਮੇਸ਼ਰ।
ਹਾਂ, ਦੋਹੋਂ ਮਿਲ ਕਾਰਜ ਉਪਜਿਆ।
ਦੋ ਮਿਲ ਕਾਰਜ ਉਪਜੇ ਹੈ, ਦੋ ਇਕੱਠੇ ਕਰਨਗੇ ਤਾਂ ਕਾਰਜ ਸਿਰੇ ਚੜ੍ਹਨਾ। ਹਾਂਜੀ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ।
ਤਿਸ ਬਿਨ ਨਾਹੀ ਤੇਰੇ ਕਿਛ ਕੰਮ, ਆਪਣੇ ਮੂਲ ਦੇ ਬਿਨਾਂ ਤੈਨੂੰ ਹੋਰ ਕੋਈ ਕੰਮ ਨਹੀਂ, ਤੇਰਾ ਤਾਂ ਕੰਮ ਖਤਮ। ਇਹਦੇ ਜਪ ਬਿਨਾ ਤੇਰੇ ਕੁਝ ਵੀ ਕੰਮ ਆਉਣ ਵਾਲੀ ਚੀਜ਼ ਨਹੀਂ, ਤੈਨੂੰ ਹੋਰ ਕੋਈ ਕੰਮ ਨਹੀਂ, ਬਾਕੀ ਤਾਂ ਅਵਰ ਕਾਜ ਨੇ। ਤੇਰਾ ਮੇਨ ਕੰਮ ਇਹੀ ਹੈ, ਇਹਦੀ ਸੇਵਾ, ਗੁਰ ਕੀ ਸੇਵਾ, ਸ਼ਬਦ ਵਿਚਾਰ, ਇਹੀ ਕੰਮ ਹੈ ਤੇਰਾ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਜਪ ਏਕ ਹਰ ਨਾਮ।
ਜੇ ਸਤਿਗੁਰ ਦਾ ਪੱਲਾ ਜੇ ਸਤਿਗੁਰ ਦਾ ਪੱਲਾ ਛੁੱਟ ਗਿਆ, ਬਾਕੀ ਤੇਰੇ ਕੁਝ ਵੀ ਕੰਮ ਆਉਣ ਵਾਲਾ ਨਹੀਂ। ਇੱਥੇ ਜੇ ਹੋਰ ਕੰਮਾਂ 'ਚ ਇਹਦਾ ਪੱਲਾ ਛੁੱਟ ਗਿਆ ਨਾ ਜਪ ਵਾਲਾ, ਬਾਕੀ ਕੁਝ ਵੀ ਕੰਮ ਦਾ ਨਹੀਂ ਰਹਿਣਾ ਫਿਰ ਤੇਰੇ, ਉਹ ਨਹੀਂ ਕੁਝ ਕੰਮ ਆਉਣਾ।
ਆ ਪੱਲਾ ਛਡਾਉਣਾ ਅਵਰ ਕਾਜ ਨਹੀਂ ਹੈ।
ਹਾਂ, ਪੱਲਾ ਛੁਡਾਉਣਾ ਅਵਰ ਕਾਜ ਨਹੀਂ। ਹਾਂ।
ਗਤ ਨਾਨਕ ਜਪ ਏਕ ਹਰ ਨਾਮ।
ਗਤੀ ਨਾਨਕ ਜਪ ਏਕ ਹਰ ਨਾਮ, ਏਕ ਹਰ ਨਾਮ ਜਪ ਤਾਂ ਗਤੀਸ਼ੀਲ ਅੱਗੇ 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 ਵਧੇਗਾ। ਗਤੀ ਨਾਮ ਸਿਮਰਨ ਵਿੱਚ ਹੈ। ਜਪ ਏਕ ਹਰ ਨਾਮ, ਕੇਵਲ ਨਾਮ ਜਪਣ ਦੇ ਵਿੱਚ ਹੀ ਗਤੀ ਅੱਗੇ ਤੇ ਅੱਗੇ ਵਧਦੀ ਚਲੀ ਜਾਣੀ, ਗਿਆਨ ਅੱਗੇ ਤੇ ਅੱਗੇ ਵਧੀ ਜਾਣਾ। ਹਾਂਜੀ।